ਜੈ ਪੀਰਾਂ ਦੀ ਸੰਗਤ ਜੀ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਸ ਭਗਤ ਵਿੱਚ ਹੁੰਦੇ ਨੇ ਇਹ ਪੰਜ ਗੁਣ, ਉਸ ਭਗਤ ਉੱਤੇ ਹੁੰਦੀ ਹੈ ਪੀਰਾਂ ਦੀ ਕਿਰਪਾ। ਉਹਨਾਂ ਦੀ ਹਰ ਇੱਕ ਗੱਲ ਪੀਰ ਜੀ ਆਪ ਆ ਕੇ ਪੂਰੀ ਕਰਦੇ ਨੇ। ਮੇਰਾ ਪੀਰ ਮੇਰੀ ਜ਼ਿੰਦਗੀ ਚੈਨਲ ਨੂੰ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਹਨਾਂ ਪੰਜ ਗੁਣਾਂ ਦੀ ਗੱਲ ਕਰਾਂਗੇ ਜਿਹੜੇ ਇਹ ਗੁਣ ਜਿਸ ਵੀ ਵਿਅਕਤੀ ਵਿੱਚ ਹੁੰਦੇ ਨੇ ਜਾਂ ਫਿਰ ਉਸ ਭਗਤ ਦੇ ਵਿੱਚ ਇਹ ਗੁਣ ਹੌਲੀ-ਹੌਲੀ ਆਉਣੇ ਸ਼ੁਰੂ ਹੋ ਜਾਣ ਤਾਂ ਸਮਝ ਲੈਣਾ ਕਿ ਉਸ ਵਿਅਕਤੀ ਦੇ ਉੱਤੇ, ਉਸ ਭਗਤ ਦੇ ਉੱਤੇ ਪੀਰਾਂ ਦੀ ਕਿਰਪਾ ਹੋ ਗਈ ਹੈ। ਸੰਗਤ ਜੀ, ਅਸੀਂ ਸਾਰੇ ਪੀਰਾਂ ਜੀ ਦੀ ਭਗਤੀ ਕਰਦੇ ਹਾਂ ਜਾਂ ਫਿਰ ਕਿਸੇ ਨਾ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਦੇ ਹਾਂ ਜਾਂ ਫਿਰ ਪੀਰਾਂ ਦੇ ਚਿਰਾਗ ਲਗਾਉਂਦੇ ਹਾਂ। ਹਰ ਜੇਠੇ ਵੀਰਵਾਰ ਪੀਰਾਂ ਦੀ ਨਿਆਜ਼ ਵੀ ਦਿੰਦੇ ਹਾਂ। ਕੀ ਤੁਹਾਨੂੰ ਪਤਾ ਹੈ ਕਿ ਇੰਨੀ ਸੇਵਾ ਦੇ ਬਾਅਦ ਵੀ ਅਸੀਂ ਕਿਵੇਂ ਜਾਣ ਸਕਦੇ ਹਾਂ ਕਿ ਸਾਡੀ ਸੇਵਾ ਸਫਲ ਹੋ ਰਹੀ ਹੈ ਜਾਂ ਫਿਰ ਸਾਡੇ ਪੀਰ ਸਾਡੇ ਤੋਂ ਖੁਸ਼ ਨੇ ਜਾਂ ਫਿਰ ਨਹੀਂ? ਸੰਗਤ ਜੀ, ਪੀਰ ਫਕੀਰ ਹਮੇਸ਼ਾ ਤੁਹਾਡੇ ਦਿਲ ਅਤੇ ਤੁਹਾਡਾ ਅੰਦਰਲਾ ਪ੍ਰੇਮ ਦੇਖਦੇ ਨੇ। ਉਹ ਦੇਖਦੇ ਹਨ ਕਿ ਸਾਡਾ ਭਗਤ ਜਾਂ ਫਿਰ ਸਾਡਾ ਮੁਰੀਦ ਉੱਤੋਂ ਉੱਤੋਂ ਮੰਨਦਾ ਹੈ ਜਾਂ ਫਿਰ ਸੱਚੇ ਮਨੋਂ ਸਾਡੀ ਇਬਾਦਤ ਕਰਦਾ ਹੈ। ਸੰਗਤ ਜੀ, ਜਿੰਨੇ ਵੀ ਪੀਰ ਹੋਏ ਨੇ, ਜਿੰਨੇ ਵੀ ਦੇਵੀ ਦੇਵਤੇ ਹੋਏ ਨੇ, ਉਹ ਸਾਰੇ ਜੋਤ ਰੂਪ ਹੀ ਨੇ। ਇਸ ਕਰਕੇ ਅਸੀਂ ਜਦੋਂ ਵੀ ਕੋਈ ਪੂਜਾ ਕਰਨੀ ਹੁੰਦੀ ਹੈ, ਦੀਪਕ ਜਗਾਉਣਾ ਹੁੰਦਾ ਹੈ ਜਾਂ ਫਿਰ ਚਿਰਾਗ ਜਗਾਉਣਾ ਹੁੰਦਾ ਹੈ, ਸਭ ਤੋਂ ਜ਼ਰੂਰੀ ਸਮਝਿਆ ਜਾਂਦਾ ਹੈ। ਪਹਿਲਾਂ ਅਸੀਂ ਬਾਹਰ ਚਿਰਾਗ ਜਗਾਉਂਦੇ ਹਾਂ ਅਤੇ ਫਿਰ ਉਹੀ ਜੋਤ ਹੌਲੀ-ਹੌਲੀ ਚੰਗੇ ਰੂਪ ਦੇ ਵਿੱਚ ਸਾਡੇ ਹਿਰਦੇ ਦੇ ਵਿੱਚ ਜਾਗ ਪੈਂਦੀ ਹੈ ਅਤੇ ਸਾਡੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ। ਸੰਗਤ ਜੀ, ਪੀਰਾਂ ਦੀ ਮਰਜ਼ੀ ਤੋਂ ਬਿਨਾਂ ਨਾ ਤਾਂ ਕੋਈ ਉਹਨਾਂ ਦੀ ਦਰਗਾਹ ਤੇ ਜਾਂ ਦਰਬਾਰ ਤੇ ਜਾ ਸਕਦਾ ਹੈ ਅਤੇ ਨਾ ਹੀ ਉਹ ਚਿਰਾਗ ਲਗਾ ਸਕਦਾ ਹੈ। ਜਿਸ ਉੱਪਰ ਪੀਰਾਂ ਦੀ ਰਜ਼ਾ ਹੁੰਦੀ ਹੈ, ਉਹ ਉਸ ਨੂੰ ਹੀ ਆਪਣੀ ਬੰਦਗੀ ਦੇ ਲਈ ਚੁਣਦਾ ਨੇ ਅਤੇ ਇੱਕ ਦਿਨ ਉਹ ਆਪਣੇ ਮੁਰੀਦ ਉਸ ਨੂੰ ਉਸ ਅੱਲਾ ਤੱਕ ਪਹੁੰਚਾ ਦਿੰਦੇ ਨੇ। ਸੰਗਤ ਜੀ, ਜੇਕਰ ਪੀਰਾਂ ਦੀ ਇਬਾਦਤ ਕਰਦੇ ਹੋ ਤੇ ਮੈਂ ਤੁਹਾਨੂੰ ਵਧਾਈ ਦਿੰਦਾ ਹਾਂ ਕਿ ਤੁਹਾਡੇ ਉੱਤੇ ਪਹਿਲਾਂ ਹੀ ਪੀਰਾਂ ਦੀ ਕਿਰਪਾ ਹੋ ਚੁੱਕੀ ਹੈ। ਦੁਨੀਆ ਦੇ ਵਿੱਚ ਬਹੁਤ ਲੋਕ ਨੇ, ਪਰ ਸੱਚੇ ਦਿਲੋਂ ਪੀਰਾਂ ਨੂੰ ਮੰਨਣ ਵਾਲੇ ਬਹੁਤ ਹੀ ਘੱਟ ਨੇ। ਜ਼ਿਆਦਾਤਰ ਸੰਗਤ ਪੀਰਾਂ ਦੇ ਦਰਬਾਰ ਤੇ ਸੁੱਖਾ ਸੁੱਖਣ ਹੀ ਜਾਂਦੇ ਨੇ, ਪਰ ਬਹੁਤ ਘੱਟ ਨੇ ਉਹ ਲੋਕ ਜੋ ਪੀਰਾਂ ਦੀ ਰਜ਼ਾ ਵਿੱਚ ਹਰ ਦੁੱਖ ਸੁੱਖ ਵਿੱਚ ਖੁਸ਼ ਰਹਿੰਦੇ ਨੇ ਅਤੇ ਪੀਰਾਂ ਦੀ ਦਰਗਾਹ ਜਾਂ ਦਰਬਾਰ ਤੇ ਜਾ ਕੇ ਬਿਨਾਂ ਕਿਸੇ ਸਵਾਰਥ ਦੇ ਸੇਵਾ ਕਰਦੇ ਨੇ। ਅਜਿਹੇ ਭਗਤਾਂ ਉੱਤੇ ਪੀਰਾਂ ਦੀ ਗੁਪਤ ਰੂਪ ਦੇ ਵਿੱਚ ਪਹਿਰਾ ਹਮੇਸ਼ਾ ਹੀ ਰਹਿੰਦਾ ਹੈ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਹਨਾਂ ਪੰਜਾਂ ਗੁਣਾਂ ਬਾਰੇ ਜਿਨ੍ਹਾਂ ਤੋਂ ਅਸੀਂ ਇਹ ਜਾਣ ਸਕਦੇ ਹਾਂ ਕਿ ਅਸੀਂ ਸਹੀ ਮਾਰਗ ਤੇ ਚੱਲ ਰਹੇ ਹਾਂ ਜਾਂ ਫਿਰ ਨਹੀਂ, ਜਾਂ ਸਾਡੇ ਉੱਤੇ ਪੀਰਾਂ ਦੀ ਕਿਰਪਾ ਹੋਣ ਲੱਗ ਪਈ ਹੈ ਤੇ ਸਾਡੀ ਭਜਨ ਬੰਦਗੀ ਸਫਲ ਹੋ ਰਹੀ ਹੈ। ਸੰਗਤ ਜੀ, ਸਭ ਤੋਂ ਪਹਿਲਾ ਗੁਣ ਇਹ ਹੈ ਕਿ ਤੁਸੀਂ ਦੁਖੀ ਅਤੇ ਲਾਚਾਰ ਉਤੇ ਦਇਆ ਕਰਨੀ ਸ਼ੁਰੂ ਕਰ ਦਿਓਗੇ। ਜੇਕਰ ਕੋਈ ਭੁੱਖਾ ਵਿਅਕਤੀ ਦਿਖਾਈ ਦਿੰਦਾ ਹੈ ਤਾਂ ਤੁਸੀਂ ਉਸ ਨੂੰ ਕੁਝ ਨਾ ਕੁਝ ਖਾਣ ਨੂੰ ਦੇਣ ਬਾਰੇ ਸੋਚਣ ਲੱਗਦੇ ਹੋ। ਤਾਂ ਜੇਕਰ ਕੋਈ ਪਿਆਸਾ ਹੈ, ਉਸ ਨੂੰ ਪਾਣੀ ਪਿਆਉਣ ਦੀ ਤੁਹਾਡੀ ਇੱਛਾ ਖੁਦ ਦੀ ਖੁਦ ਹੀ ਜਾਗ ਜਾਂਦੀ ਹੈ। ਹਰ ਹਾਲਤ ਦੇ ਵਿੱਚ ਤੁਸੀਂ ਉਸ ਲਾਚਾਰ ਅਤੇ ਦੁਖੀ ਵਿਅਕਤੀ ਦੀ ਮਦਦ ਕਰਨਾ ਚਾਹੋਗੇ। ਜੇਕਰ ਤੁਹਾਡੇ ਅੰਦਰ ਵੀ ਇਹ ਗੁਣ ਹੈ, ਤੁਸੀਂ ਪੀਰਾਂ ਦੇ ਸੱਚੇ ਸੇਵਕ ਹੋ, ਸੱਚੇ ਭਗਤ ਹੋ ਅਤੇ ਤੁਹਾਡੇ ਉੱਤੇ ਪੀਰਾਂ ਦੀ ਕਿਰਪਾ ਹੋਣ ਲੱਗ ਪਈ ਹੈ। ਤੇ ਸੰਗਤ ਜੀ, ਦੂਸਰਾ ਗੁਣ ਇਹ ਹੈ, ਤੁਹਾਡੇ ਅੰਦਰੋਂ ਕਿਸੇ ਪ੍ਰਤੀ ਈਰਖਾ ਅਤੇ ਜਲਨ ਖਤਮ ਹੋ ਜਾਵੇਗੀ। ਜੇਕਰ ਤੁਸੀਂ ਪਹਿਲਾਂ ਕਿਸੇ ਨੂੰ ਵੇਖ ਕੇ ਜਲਦੇ ਸੀ ਜਾਂ ਫਿਰ ਕਿਸੇ ਨਾਲ ਈਰਖਾ ਕਰਦੇ ਸੀ, ਤਾਂ ਉਹ ਤੁਹਾਡੇ ਦਿਲ ਦੇ ਵਿੱਚੋਂ ਬਿਲਕੁਲ ਹੀ ਖਤਮ ਹੋ ਜਾਵੇਗੀ। ਤੁਹਾਡਾ ਦਿਲ ਸ਼ੁੱਧ ਹੋ ਜਾਵੇਗਾ ਅਤੇ ਤੁਸੀਂ ਸਭ ਦਾ ਭਲਾ ਮੰਗਣਾ ਸ਼ੁਰੂ ਕਰ ਦਿਓਗੇ। ਤੁਸੀਂ ਸਧਾਰਨ ਜੀਵਨ ਜਿਉਣਾ ਸ਼ੁਰੂ ਕਰ ਦਿਓਗੇ। ਜੇਕਰ ਤੁਹਾਡੇ ਅੰਦਰ ਵੀ ਇਹ ਗੁਣ ਹਨ ਜਾਂ ਇਹ ਬਦਲਾਅ ਆ ਰਹੇ ਹਨ, ਤਾਂ ਸਮਝ ਜਾਵੋ ਕਿ ਤੁਸੀਂ ਪੀਰਾਂ ਦੇ ਸੱਚੇ ਭਗਤਾਂ ਦੇ ਵਿੱਚ ਸ਼ਾਮਲ ਹੋ ਗਏ। ਇਹ ਸਭ ਕੁਝ ਸੰਭਵ ਪੀਰਾਂ ਦੀ ਕਿਰਪਾ ਦੇ ਨਾਲ ਹੀ ਹੁੰਦਾ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਤੀਜੇ ਗੁਣ ਦੀ। ਸੰਗਤ ਜੀ, ਤੀਜਾ ਗੁਣ ਸਭ ਤੋਂ ਵੱਡਾ ਗੁਣ ਹੁੰਦਾ ਹੈ। ਉਹ ਭਗਤ ਰੋਜ਼ਾਨਾ ਪੀਰਾਂ ਦੀ ਭਜਨ ਬੰਦਗੀ ਕਰਨਾ ਨਹੀਂ ਭੁੱਲਦਾ, ਚਾਹੇ ਉਸਦੇ ਹੋਰ ਕੰਮ ਛੁੱਟ ਜਾਣ, ਪਰ ਉਹ ਆਪਣੀ ਇਬਾਦਤ ਦੇ ਵਿੱਚ ਕਦੇ ਵੀ ਨਾਗਾ ਨਹੀਂ ਪਾਉਂਦਾ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਪੀਰਾਂ ਦੇ ਅੱਗੇ ਹਾਜ਼ਰੀ ਲਗਾਉਂਦਾ ਹੈ, ਚਾਹੇ ਕੋਈ ਮੀਂਹ ਆਵੇ, ਚਾਹੇ ਹਨੇਰੀ ਆਵੇ। ਅਤੇ ਜੇਕਰ ਕਿਸੇ ਵੀ ਦਿਨ ਉਸ ਤੋਂ ਅਜਿਹਾ ਨਾ ਹੋ ਸਕੇ ਜਾਂ ਇਬਾਦਤ ਵਿੱਚ ਨਾਗਾ ਪੈ ਜਾਵੇ, ਤਾਂ ਉਸ ਦਾ ਮਨ ਸਾਰਾ ਦਿਨ ਅਸ਼ਾਂਤ ਰਹਿੰਦਾ ਹੈ, ਜਿਵੇਂ ਕੁਝ ਖਾਲੀ-ਖਾਲੀ ਜਿਹਾ ਹੋਵੇ। ਜੇਕਰ ਸੰਗਤ ਜੀ ਤੁਹਾਡੇ ਨਾਲ ਵੀ ਇਦਾਂ ਹੁੰਦਾ ਹੈ, ਤਾਂ ਇਹ ਵੀ ਗੁਣ ਤੁਹਾਡੇ ਪੂਰਬਲੇ ਜਨਮਾਂ ਦੀ ਭਗਤੀ ਦੇ ਕਾਰਨ ਹੈ ਤੇ ਇਸ ਜਨਮ ਵਿੱਚ ਵੀ ਪੀਰਾਂ ਦੀ ਇਬਾਦਤ ਕਰਨ ਨਾਲ ਹੌਲੀ-ਹੌਲੀ ਇਹ ਗੁਣ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਵੀ ਪੀਰਾਂ ਦੀ ਕਿਰਪਾ ਅਤੇ ਉਸ ਰੱਬ ਦੀ ਕਿਰਪਾ ਦਾ ਵੱਡਾ ਸੰਕੇਤ ਹੈ। ਸੰਗਤ ਜੀ, ਚੌਥਾ ਗੁਣ ਇਹ ਹੈ ਕਿ ਭਗਤ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਸ਼ਨਾਨ ਕਰੇਗਾ ਅਤੇ ਹਮੇਸ਼ਾ ਤਾਰਿਆਂ ਦੇ ਛਾਵੇਂ-ਛਾਵੇਂ ਉੱਠ ਕੇ ਇਸ਼ਨਾਨ ਕਰਕੇ ਪੀਰਾਂ ਦੀ ਇਬਾਦਤ ਕਰਨਾ ਨਹੀਂ ਭੁੱਲੇਗਾ। ਭਾਵ ਉਹ ਭਗਤ ਅੰਮ੍ਰਿਤ ਵੇਲੇ ਤਾਰਿਆਂ ਦੇ ਛਾਵੇਂ ਯਾਨੀ ਕਿ ਚਾਰ ਤੋਂ ਪੰਜ ਵਜੇ ਦੇ ਵਿੱਚ ਉੱਠ ਕੇ ਇਸ਼ਨਾਨ ਕਰਕੇ ਪੀਰਾਂ ਦੀ ਇਬਾਦਤ ਕਰਦਾ ਹੈ। ਸੰਗਤ ਜੀ, ਸਵੇਰੇ ਉੱਠਣਾ ਸਭਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਜੋ ਪੀਰਾਂ ਦੇ ਭਗਤ ਹੁੰਦੇ ਨੇ, ਪਿਆਰੇ ਹੁੰਦੇ ਨੇ ਤੇ ਜੋ ਉਹਨਾਂ ਦੀ ਸੱਚੀ ਇਬਾਦਤ ਕਰਦੇ ਨੇ, ਜਿਨ੍ਹਾਂ ਤੇ ਪੀਰਾਂ ਦੀ ਕਿਰਪਾ ਹੋ ਜਾਂਦੀ ਹੈ, ਉਸ ਮਾਲਕ ਦੀ ਕਿਰਪਾ ਹੋ ਜਾਂਦੀ ਹੈ, ਤਾਂ ਉਸ ਭਗਤ ਨੂੰ ਪੀਰ ਜੀ ਆਪ ਆ ਕੇ ਉਠਾਉਂਦੇ ਨੇ ਅਤੇ ਭਜਨ ਬੰਦਗੀ ਲਈ ਜਗਾਉਂਦੇ ਨੇ। ਸੰਗਤ ਜੀ, ਪੰਜਵਾਂ ਗੁਣ ਇਹ ਹੈ ਕਿ ਜਦ ਵੀ ਉਹ ਵਿਅਕਤੀ ਪੀਰਾਂ ਦੇ ਚਿਰਾਗ ਅੱਗੇ ਬੈਠੇਗਾ ਜਾਂ ਫਿਰ ਪੀਰਾਂ ਦੀ ਬੰਦਗੀ ਵਾਲੇ ਕਮਰੇ ਦੇ ਵਿੱਚ ਜਦ ਵੀ ਜਾਵੇਗਾ ਤਾਂ ਉਸ ਨੂੰ ਇਹ ਮਹਿਸੂਸ ਹੋਵੇਗਾ ਪੀਰ ਪ੍ਰਤੱਖ ਰੂਪ ਦੇ ਵਿੱਚ ਉੱਥੇ ਮੌਜੂਦ ਨੇ, ਬੇਸ਼ੱਕ ਉਹ ਦਿਖਾਈ ਨਹੀਂ ਦੇ ਰਹੇ, ਜਾਂ ਉਸ ਨੂੰ ਇਹ ਅਹਿਸਾਸ ਹੋਵੇਗਾ ਕਿ ਕੋਈ ਨਾ ਕੋਈ ਸ਼ਕਤੀ ਉਸ ਦੇ ਆਸ-ਪਾਸ ਮੌਜੂਦ ਹੈ। ਜੇਕਰ ਤੁਹਾਡੇ ਅੰਦਰ ਵੀ ਇਹ ਚੀਜ਼ ਮਹਿਸੂਸ ਕਰਨ ਦੀ ਸ਼ਕਤੀ ਹੈ ਜਾਂ ਇਹ ਗੁਣ ਹੈ ਤਾਂ ਸਮਝ ਲਵੋ ਕਿ ਤੁਹਾਡੇ ਉੱਪਰ ਵੀ ਪੀਰਾਂ ਦੀ ਕਿਰਪਾ ਹੋ ਚੁੱਕੀ ਹੈ। ਸੰਗਤ ਜੀ, ਜੇਕਰ ਤੁਹਾਡੇ ਅੰਦਰ ਵੀ ਇਹ ਪੰਜ ਗੁਣ ਮੌਜੂਦ ਨੇ ਤਾਂ ਸਮਝ ਜਾਓ ਕਿ ਤੁਹਾਨੂੰ ਜਲਦ ਹੀ ਪੀਰਾਂ ਦੇ ਦਰਸ਼ਨ ਹੋਣ ਵਾਲੇ ਨੇ ਅਤੇ ਪੀਰਾਂ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ। ਸੰਗਤ ਜੀ, ਉਸ ਵਿਅਕਤੀ ਦੇ ਅੰਦਰ ਇਹ ਗੁਣ ਪੈਦਾ ਹੁੰਦੇ ਹੈ ਕਿ ਉਸ ਭਗਤ ਨੂੰ ਸਾਰੇ ਮਨੁੱਖ ਇੱਕ ਹੀ ਸਮਾਨ ਦਿਖਾਈ ਦਿੰਦੇ ਹਨ ਅਤੇ ਕੋਈ ਵੀ ਧਰਮ ਵੱਡਾ ਛੋਟਾ ਉਸ ਵਿਅਕਤੀ ਦੇ ਲਈ ਨਹੀਂ ਰਹਿੰਦਾ, ਉਸ ਭਗਤ ਦੇ ਲਈ ਨਹੀਂ ਰਹਿੰਦਾ। ਸਾਰੇ ਧਰਮ ਉਸ ਭਗਤ ਨੂੰ ਇੱਕੋ ਸਮਾਨ ਲੱਗਦੇ ਨੇ ਅਤੇ ਉਸ ਭਗਤ ਨੂੰ ਹਰ ਇੱਕ ਪ੍ਰਾਣੀ ਅੰਦਰ ਇੱਕ ਹੀ ਜੋਤ ਦਿਖਾਈ ਦਿੰਦੀ ਹੈ ਅਤੇ ਉਹ ਵਿਅਕਤੀ ਜਿੱਥੇ ਵੀ ਜਾਂਦਾ ਹੈ ਕੇਵਲ ਪਰਮਾਤਮਾ ਦੀ ਹੀ ਗੱਲ ਕਰਦਾ ਹੈ। ਤੁਸੀਂ ਉਸ ਦੇ ਮੂੰਹੋਂ ਇੱਧਰ ਉੱਧਰ ਦੀਆਂ ਅਤੇ ਫਾਲਤੂ ਗੱਲਾਂ ਕਦੇ ਵੀ ਨਹੀਂ ਸੁਣੋਗੇ। ਉਹ ਵਿਅਕਤੀ ਜਾਂ ਤਾਂ ਚੁੱਪ ਰਹੇਗਾ ਜਾਂ ਜਦੋਂ ਵੀ ਬੋਲੇਗਾ ਤਾਂ ਪਰਮਾਤਮਾ ਤੇ ਪੀਰਾਂ ਦੀ ਬੰਦਗੀ ਬਾਰੇ ਹੀ ਗੱਲ ਕਰੇਗਾ ਅਤੇ ਦੂਜਿਆਂ ਨੂੰ ਪਰਮਾਤਮਾ ਦੇ ਨਾਲ ਜੋੜੇਗਾ। ਅਤੇ ਤੁਹਾਡੇ ਅੰਦਰ ਵੀ ਜੇਕਰ ਇਹ ਗੁਣ ਮੌਜੂਦ ਨੇ ਤਾਂ ਤੁਸੀਂ ਵੀ ਬਹੁਤ ਖੁਸ਼ਕਿਸਮਤ ਹੋ ਅਤੇ ਤੁਹਾਡੇ ਉੱਤੇ ਵੀ ਪੀਰਾਂ ਦੀ ਕਿਰਪਾ ਹੋ ਚੁੱਕੀ ਹੈ। ਸੰਗਤ ਜੀ, ਇਹਨਾਂ ਪੰਜਾਂ ਗੁਣਾਂ ਤੋਂ ਇਲਾਵਾ ਹੋਰ ਵੀ ਬਹੁਤ ਗੁਣ ਨੇ। ਜੇਕਰ ਤੁਹਾਡੇ ਵਿੱਚ ਇਹ ਗੁਣ ਮੌਜੂਦ ਨੇ ਤਾਂ ਤੁਹਾਨੂੰ ਭਜਨ ਬੰਦਗੀ ਲਈ ਹੋਰ ਸਮਾਂ ਕੱਢਣਾ ਚਾਹੀਦਾ ਹੈ। ਤੁਹਾਨੂੰ ਵੱਧ ਤੋਂ ਵੱਧ ਇਬਾਦਤ ਕਰਨੀ ਚਾਹੀਦੀ ਹੈ। ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਸੰਗਤਾਂ ਨੂੰ, ਹੋਰ ਭਗਤਾਂ ਨੂੰ ਇਸ ਬਾਰੇ ਜਾਣਕਾਰੀ ਹੋ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਹਰ ਇੱਕ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਸੰਗਤ ਜੀ, ਮਿਲਦੇ ਹਾਂ ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ, ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ, ਬੋਲੋ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।